ਮੈਕਰੋਨੀ ਤੋਂ ਬਣੇਗੀ ਹੁਣ ਚਟਪਟੀ ਨਮਕੀਨ, ਜੋ ਚਾਹ ਦੇ ਨਾਲ ਵੀ ਮਜ਼ੇਦਾਰ ਹੈ ਤੇ ਪਾਰਟੀ ਵਿੱਚ ਵੀ ਸੁਪਰ ਹਿੱਟ ਹੈ। ਇੱਕ ਵਾਰੀ ਬਣਾਓਗੇ ਤੇ ਬਾਰ-ਬਾਰ ਬਣਾਉਣੀ ਪਵੇਗੀ। ਇੱਕ ਛੋਟੇ ਬਾਉਲ ਵਿੱਚ ਲਵੋ ਕਸ਼ਮੀਰੀ ਲਾਲ ਮਿਰਚ ਪਾਊਡਰ, ਅਮਚੂਰ ਪਾਊਡਰ, ਚਿੱਲੀ ਫਲੇਕਸ, ਨਮਕ, ਚਾਟ ਮਸਾਲਾ ਪਾਊਡਰ, ਕਾਲਾ ਨਮਕ ਅਤੇ ਪੁਦੀਨੇ ਦਾ ਪਾਊਡਰ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਇੱਕ ਪਾਸੇ ਰੱਖ ਲਓ। ਇੱਕ ਵੱਡੇ ਪਤੀਲੇ ਵਿੱਚ ਪਾਣੀ ਪਾਓ ਅਤੇ ਥੋੜਾ ਜਿਹਾ ਨਮਕ ਪਾਓ। ਫਿਰ ਉਸ ਵਿੱਚ ਉਬਾਲ ਆਉਣ ਦਿਓ। ਹੁਣ ਮੈਕਰੋਨੀ ਪਾਓ, ਫਿਰ ਉਸ ਨੂੰ ਉਬਲਣ ਦਿਓ। ਮੈਕਰੋਨੀ ਨੂੰ ਤਦ ਤੱਕ ਉਬਾਲੋ ਜਦ ਤੱਕ ਉਹ ਵਿੱਚ ਮਾੜੀ ਜਿਹੀ ਕਸਰ ਨਾ ਰਹਿ ਜਾਏ। ਉਸ ਨੂੰ ਛਾਣ ਕੇ ਠੰਡੇ ਪਾਣੀ ਨਾਲ ਧੋ ਲਵੋ ਅਤੇ ਪੰਜ ਛੇ ਮਿੰਟ ਲਈ ਇੱਕ ਪਾਸੇ ਰੱਖ ਦਿਓ। ਹੁਣ ਮੈਕਰੋਨੀ ਵਿੱਚ ਪਾਓ ਕਾਰਨਫਲੋਰ ਅਤੇ ਚਾਵਲ ਦਾ ਆਟਾ। ਚੰਗੀ ਤਰ੍ਹਾਂ ਮਿਕਸ ਕਰੋ ਤਾਂ ਜੋ ਹਰ ਟੁਕੜਾ ਵਧੀਆ ਤਰੀਕੇ ਨਾਲ ਕੋਟ ਹੋ ਜਾਵੇ। ਇੱਕ ਕੜਾਈ ਵਿੱਚ ਮੀਡੀਅਮ ਫਲੇਮ ਤੇ ਤੇਲ ਨੂੰ ਗਰਮ ਕਰ ਲਓ। ਜਦੋਂ ਤੇਲ ਗਰਮ ਹੋ ਜਾਵੇ, ਮੈਕਰੋਨੀ ਨੂੰ ਛੋਟੇ-ਛੋਟੇ ਬੈਚ ਵਿੱਚ ਸੁਨਹਿਰੀ ਤੇ ਕਰਕਰੀ ਹੋਣ ਤੱਕ ਫਰਾਈ ਕਰ ਲਓ। ਇਸ ਵਿੱਚ ਲਗਭਗ ਦਸ ਤੋਂ ਪੰਦਰਾਂ ਮਿੰਟ ਲੱਗ ਸਕਦੇ ਹਨ। ਫਿਰ ਉਸ ਨੂੰ ਕੱਢ ਕੇ ਇੱਕ ਬਾਉਲ ਵਿੱਚ ਰੱਖ ਲਵੋ। ਜਦੋਂ ਮੈਕਰੋਨੀ ਹਲਕੀ ਜਿਹੀ ਗਰਮ ਹੋਵੇ ਤਾਂ ਉਸ ਵਿੱਚ ਤਿਆਰ ਕੀਤਾ ਹੋਇਆ ਮਸਾਲਾ ਪਾਓ ਅਤੇ ਚੰਗੀ ਤਰ੍ਹਾਂ ਟੌਸ ਕਰ ਲਓ। ਜਦੋਂ ਪੂਰੀ ਤਰ੍ਹਾਂ ਠੰਡੀ ਹੋ ਜਾਵੇ ਤਾਂ ਉਸ ਨੂੰ ਇੱਕ ਏਅਰ ਟਾਈਟ ਕੰਟੇਨਰ ਵਿੱਚ ਸਟੋਰ ਕਰ ਲਵੋ। ਤੁਸੀਂ ਇਹਨੂੰ ਚਾਹ ਨਾਲ ਇੰਜੋਏ ਕਰੋ ਜਾਂ ਪਾਰਟੀ ਵਿੱਚ ਪਰੋਸੋ, ਇਹ ਹਰ ਵਾਰੀ ਸਭ ਦੇ ਦਿਲ ਜਿੱਤ ਲਵੇਗੀ। ਕਮੈਂਟਸ ਵਿੱਚ ਜ਼ਰੂਰ ਦੱਸੋ ਤੁਹਾਨੂੰ ਇਹ ਰੈਸਿਪੀ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਰੈਸਿਪੀ ਵਿੱਚ ਇੱਕ ਨਵੇਂ ਸਵਾਦ ਦੇ ਨਾਲ।